ਸਾਰਾ ਜੋ ਆਪਣਾ ਅੱਜ ਸਮਾਨ ਜਿਹੜਾ ਹੈ, ਹੜ੍ਹ ਪੀੜਤਾਂ ਦੀ ਅਸੀਸ ਲਈ ਜਾਣੀ ਹੈ, ਜਿਹਦੇ ਵਿੱਚ ਅਚਾਰ ਬੱਚਿਆਂ ਦਾ, ਮਾਚਸ, ਕੋਲਗੇਟ, ਬੁਰਸ਼, ਭੇਲਪੂੜੀ, ਰਸ, ਚੋਕਰ, ਪਾਣੀ ਡਿਸਪੋਜ਼ਲ, ਓਡੋਮਾਸ, ਮੱਛਰਾਂ ਦੀਆਂ ਅਗਰਬੱਤੀਆਂ, ਮੈਡੀਸਨ ਕਿੱਟ, ਡੋਲ।
ਭਾਜੀ, ਭਾਜੀ, ਪਿੱਛੇ ਆ ਜਾਓ ਯਾਰ।
ਦਾਸ ਭਾਈ ਗੁਰਇਕਬਾਲ ਸਿੰਘ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਤੋਂ ਅੱਜ ਹੜ੍ਹ ਪੀੜਤਾਂ ਲਈ ਛੇਵੀਂ ਖੇਪ ਰਵਾਨਾ ਹੋ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਤੁਸੀਂ ਦੱਸੋ, ਪੁੱਛਣਾ ਕੋਈ?
ਉਹ ਜਾ ਰਹੇ ਤੇ ਗੁਰੂ ਸੰਗਤਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋ, ਅੰਮ੍ਰਿਤਸਰ ਵਾਸਤੇ, ਦੇਸ਼ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤੇ ਉਹੀ ਹੈ ਕਿ 5 ਮਿੰਟ, 2 ਮਿੰਟ ਸਿਮਰਨ ਵਧਾ ਦੇਣ, ਔਖੀ ਘੜੀ ਨਿਕਲ ਜਾਵੇ। ਜਿਹੜਾ ਭਲਾਈ ਕੇਂਦਰ ਵੱਲੋਂ ਸੰਗਤਾਂ ਸਹਿਯੋਗ ਕਰ ਰਹੀਆਂ, ਰਾਸ਼ਨ ਕਾਫੀ ਹੋ ਗਿਆ ਸੀ ਲੋਕਾਂ ਨੂੰ। ਐਤਕਾਂ ਜਿਹੜੀ ਖੇਪ ਜਾ ਰਹੀ ਹੈ, ਇਹਦੇ 'ਚ ਅਚਾਰ, ਨਿਵੇਕਲੀਆਂ ਚੀਜ਼ਾਂ ਪਈਆਂ ਜਿਹੜੀਆਂ ਰਾਸ਼ਨ ਤੋਂ ਇਲਾਵਾ, ਮੱਛਰਦਾਨੀ, diaper, search light, solar light, ਚਾਨਣੇ ਨਾਲ ਹੀ ਆਪਣੇ ਆਪ ਚਾਰਜ ਹੋ ਜਾਏਗੀ, ਬੱਤੀ ਜਾਏਗੀ ਆਪੇ ਜਗ ਪਏਗੀ। ਸੋਲਰ ਲਾਈਟ, ਦੁੱਧ ਪੈਕਟਾਂ ਵਾਲਾ, ਮਾਚਸ, ਪੇਸਟਾਂ, ਬੁਰਸ਼, ਭੇਲਪੂੜੀ, ਰਸ, ਪਸ਼ੂਆਂ ਲਈ ਚੋਕਰ, ਦੋ ਟਰਾਲੀਆਂ, 300 ਗੱਡੀ, 300 ਬੋਰੀ, ਪਾਣੀ ਡਿਸਪੋਜ਼ਲ, ਓਡੋਮਾਸ, ਮੱਛਰਾਂ ਦੀ ਜਿਹੜੀ ਅਗਰਬੱਤੀ ਤੇ ਇੱਕ ਮੈਡੀਕਲ ਕਿੱਟ ਬਣਾਈ ਹੈ, ਕਾਫੀ ਮਹਿੰਗੀ ਹੈ। ਉਹਦੇ ਵਿੱਚ 8-10 ਤਰ੍ਹਾਂ ਦੀਆਂ ਡਿਟੋਲ ਵੀ ਹੈ, ਪੱਟੀ ਵੀ ਹੈ, ਜ਼ਖਮਾਂ ਦੀ ਟਿਊਬ ਵੀ ਹੈ, ਪੇਟ ਦਰਦ ਦੀ ਦਵਾਈ ਵੀ ਹੈ, ਬੁਖਾਰ ਦੀ ਵੀ, ਇਨਫੈਕਸ਼ਨ ਦੀ ਵੀ। ਅੱਜ ਇਹ ਸਮਾਨ ਨਿਵੇਕਲਾ ਜਿਹਾ ਜਾ ਰਿਹਾ, ਜਿਹੜਾ ਕਿ ਰਾਸ਼ਨ ਕਾਫੀ ਹੋ ਗਿਆ। ਇਹ ਚੀਜ਼ਾਂ ਉਹਨਾਂ ਦੇ ਘਰਾਂ 'ਚ ਹੁਣ ਅੱਗੋਂ ਲੋੜ ਨਹੀਂ।
ਇਹ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਆਪਣੇ ਚੈਨਲ ਵੱਲੋਂ ਤੁਹਾਨੂੰ ਵਧਾਈ ਦਿੰਦਾ ਕਿ ਇਹ ਤੁਸੀਂ ਉਪਰਾਲਾ ਕਰ ਰਹੇ ਹੋ ਸਾਧ ਸੰਗਤਾਂ ਵਾਸਤੇ।
ਜੀ, ਤੁਹਾਡੇ ਚੈਨਲ the thank you ਜੀ, thank you. Waheguru ji ਕਾ ਖਾਲਸਾ।